ਹਾਂਜੀ ਦੋਸਤੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਬਾਣੀ ਦਾ ਇੱਕ ਬਹੁਤ ਪਿਆਰਾ ਕਥਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਸ਼ਲੋਕਾਂ ਵਿੱਚ ਦਰਜ ਹੈ, ਜੋ ਸੁਖ ਕੋ ਚਾਹੈ ਸਦਾ ਸਰਨ ਰਾਮ ਕੀ ਲਏ, ਕਹੋ ਨਾਨਕ ਸੁਨ ਰੇ ਮਨਾ ਦੁਰਲਭ ਮਾਨੁਖ ਦੇਹ। ਇਹ ਸਾਡਾ ਸਰੀਰ ਬਹੁਤ ਦੁਰਲਭ ਹੈ ਤੇ ਬਹੁਤ ਜਨਮਾਂ ਤੋਂ ਬਾਅਦ, ਬਹੁਤ ਜਨਮ ਵਿਛਰੇ ਥੇ ਮਾਧੋ, ਇਹ ਜਨਮ ਤੁਮਾਰੇ ਲੇਖੇ, ਕਹਿ ਰਵਿਦਾਸ ਆਸ ਲਗ ਜੀਵੋ ਚਿਰ ਭਇਓ ਦਰਸ਼ਨ ਦੇਖੇ। ਭਾਵ ਕਿ ਬਹੁਤ ਜਨਮਾਂ ਤੋਂ ਬਾਅਦ ਸਾਨੂੰ ਮਨੁੱਖਾ ਜੀਵਨ ਮਿਲਦਾ ਹੈ। ਇਸ ਦੀ ਸੰਭਾਲ ਕਿਵੇਂ ਕਰਨੀ ਹੈ, ਕਿਵੇਂ ਆਪਾਂ ਇਹਨੂੰ ਪਛਾਣੀਏ, ਕਿਵੇਂ ਇਹਨੂੰ ਸੰਭਾਲੀਏ, ਇਹ ਵੀ ਇੱਕ ਵੱਡਾ ਸਵਾਲ ਸਾਡੇ ਸਾਹਮਣੇ ਖੜ੍ਹਾ ਹੋਇਆ ਹੋਇਆ ਹੈ। ਗੱਲ ਤੇ ਆਪਾਂ ਕਰਨੀ ਆ ਜਿਹੜੇ ਲੋਕ ਨਸ਼ੇ ਦੀ ਗ੍ਰਿਫਤ ਦੇ ਵਿੱਚ ਆ ਜਾਂਦੇ ਆ, ਐਡਿਕਸ਼ਨ ਦੇ ਵਿੱਚ ਆ ਜਾਂਦੇ ਆ, ਪਰ ਉਹ ਆਪਣੇ ਸਰੀਰ ਨੂੰ ਸੰਭਾਲ ਨਹੀਂ ਸਕਦੇ। ਉਹਨਾਂ ਨੂੰ ਇਸ ਮਨੁੱਖਾ ਦੇਹੀ ਦੀ ਕੀਮਤ ਬਾਰੇ ਸਾਰਾ ਕੁਝ ਹੀ ਭੁੱਲ ਜਾਂਦਾ, ਬਸ ਇੱਕੋ ਇੱਕ ਚੀਜ਼, ਜਿਹੜਾ ਵੀ ਨਸ਼ਾ ਉਹ ਕਰਦੇ ਨੇ, ਉਹਨਾਂ ਨੂੰ ਉਹੀ ਪਿਆਰਾ ਲੱਗਣ ਲੱਗ ਪੈਂਦਾ। ਨਾ ਫਿਰ ਉਹਨਾਂ ਨੂੰ ਆਪਣੇ ਬੱਚਿਆਂ ਨਾਲ ਮੋਹ, ਨਾ ਆਪਣੀ ਪਤਨੀ ਨਾਲ, ਨਾ ਆਪਣੇ ਪਰਿਵਾਰ ਦੇ ਨਾਲ, ਨਾ ਮਾਤਾ ਪਿਤਾ ਦੇ ਨਾਲ ਤੇ ਨਾ ਹੀ ਆਪਣੇ ਸਰੀਰ ਦੇ ਨਾਲ। ਲੱਗਦਾ ਤਾਂ ਉਹਨਾਂ ਨੂੰ ਇਹ ਹੈ ਕਿ ਮੈਨੂੰ ਸਕੂਨ ਚਾਹੀਦਾ, ਸੁੱਖ ਚਾਹੀਦਾ, ਸਰੀਰ ਤੰਦਰੁਸਤ ਚਾਹੀਦਾ, ਪਰ ਸਾਨੂੰ ਇੱਕ ਬੜਾ ਵੱਡਾ ਭੁਲੇਖਾ ਪੈ ਜਾਂਦਾ ਹੈ ਵੀ ਸਾਨੂੰ ਜਿਹੜਾ ਸੁੱਖ ਹੈ, ਜਿਹੜਾ ਸਕੂਨ ਹੈ, ਉਹ ਸਾਨੂੰ ਨਸ਼ੇ 'ਚੋਂ ਮਿਲਦਾ ਹੈ। ਜਦੋਂ ਅਸੀਂ ਭੁਲੇਖੇ 'ਚ ਹੁੰਦੇ ਹਾਂ ਜਾਂ ਗਫਲਤ ਦੀ ਨੀਂਦ ਦੇ ਵਿੱਚ ਹੁੰਦੇ ਹਾਂ, ਅਸੀਂ ਨਸ਼ਾ ਕਰ ਲੈਂਦੇ ਹਾਂ, ਫਿਰ ਥੋੜ੍ਹਾ ਜਿਹਾ ਸਰੀਰ ਠੀਕ ਹੋ ਜਾਂਦਾ, ਫਿਰ ਕੋਈ ਮਾੜਾ ਮੋਟਾ ਕੰਮ ਕਾਰ ਕੀਤਾ, ਖਾਧਾ ਪੀਤਾ, ਉੱਧਰ ਉੱਧਰ ਗਏ, ਘੰਟੇ ਦੋ ਘੰਟੇ ਬਾਅਦ ਮੁੜ ਕੇ ਫਿਰ ਉਹੀ ਹਾਲਾਤ ਦੇ ਵਿੱਚ ਸਰੀਰ ਆ ਜਾਂਦਾ ਹੈ। ਤੇ ਸੁੱਖ ਦੀ ਨੀਂਦ ਸੌਣ ਵਾਸਤੇ, ਆਪਣੇ ਸਰੀਰ ਨੂੰ ਆਤਮਿਕ ਤੌਰ 'ਤੇ ਸ਼ਾਂਤ ਕਰਨ ਵਾਸਤੇ ਮਰੀਜ਼ ਵਾਰ-ਵਾਰ ਨਸ਼ੇ ਦੀ ਡੋਜ਼ ਲੈਂਦਾ ਹੈ। ਪਰ ਸਕੂਨ ਹੈ ਕਿੱਥੇ? ਸੁੱਖ ਸਾਡੇ ਅੰਦਰ ਹੈ, ਸੁੱਖ ਸਾਡੇ ਮਨ ਦੇ ਵਿੱਚ ਹੈ, ਸੁੱਖ ਸਾਡੇ ਸਰੀਰ ਦੇ ਵਿੱਚ ਹੈ। ਉਹਨੂੰ ਲੱਭਣ ਵਾਸਤੇ, ਉਹਨੂੰ ਕ੍ਰੀਏਟ ਕਰਨ ਵਾਸਤੇ ਸਾਨੂੰ ਕੁਝ ਯਤਨ ਕਰਨੇ ਪੈਂਦੇ ਆ, ਫਿਰ ਆਪਾਂ ਉਸ ਸੁੱਖ ਤੱਕ ਪਹੁੰਚ ਸਕਦੇ ਹਾਂ। ਫਿਰ ਸਾਨੂੰ ਕਿਸੇ ਵੀ ਆਰਟੀਫਿਸ਼ਲ ਸੁੱਖ ਦੀ ਜਾਂ ਕਿਸੇ ਵੀ ਨਸ਼ੇ ਦੀ ਜ਼ਰੂਰਤ ਨਹੀਂ, ਕਿਉਂਕਿ ਗੁਰਬਾਣੀ ਦੇ ਵਿੱਚ ਵੀ ਦਰਜ ਹੈ ਵੀ ਅਕਤ ਧਤੂਰਾ ਸੂਰਾ ਭਾਨ, ਜੋ ਜੋ ਪ੍ਰਾਣੀ ਖਾਏ, ਕਹੇ ਕਬੀਰ ਸੰਸਾਰ ਨਹੀਂ ਅੰਤਰ ਸਤਲ ਜਾਏ। ਚਾਹੇ ਉਹ ਕਿਸੇ ਵੀ ਤਰ੍ਹਾਂ ਦਾ ਨਸ਼ਾ ਹੈ ਜਾਂ ਕਿਸੇ ਵੀ ਤਰ੍ਹਾਂ ਦੀ ਕੋਈ ਖਾਣ ਪਾਣ ਵਾਲੀ ਚੀਜ਼ ਇਸ ਤਰ੍ਹਾਂ ਦੀ ਸਾਨੂੰ ਸੁੱਖ ਨਹੀਂ ਦੇ ਸਕਦੀ, ਉਹਦੀ ਵਾਰ-ਵਾਰ ਐਡਿਕਸ਼ਨ, ਵਾਰ-ਵਾਰ ਲੋੜ ਸਾਡੇ ਸਰੀਰ ਨੂੰ ਪੈਂਦੀ ਹੈ। ਮੈਂ ਤੁਹਾਡੇ ਨਾਲ ਇੱਕ ਇਸ ਵੀਡੀਓ 'ਚ ਵਾਕਿਆ ਸਾਂਝਾ ਕਰਨਾ ਚਾਹੁੰਦਾ। ਮੇਰੇ ਕੋਲ ਇੱਕ ਸਮਰਾਲੇ ਤੋਂ ਪੇਸ਼ੈਂਟ ਹੈ, ਉਹਦੀ ਅਸੀਂ ਵੀਡੀਓ ਕਲਿੱਪ ਵੀ ਇਹਦੇ ਵਿੱਚ ਦਿਖਾਵਾਂਗੇ ਥੋੜ੍ਹਾ ਜਿਹਾ। ਸਰਦੇ ਪੁੱਜਦੇ ਘਰ ਦਾ ਨੌਜਵਾਨ ਬੰਦਾ ਹੈ, ਜਦੋਂ ਮੇਰੇ ਕੋਲੋਂ ਦਵਾਈ ਖਾ ਰਿਹਾ ਸੀ ਤਾਂ ਬੜਾ ਸੋਹਣਾ ਠੀਕ ਸੀ। 10 ਕੁ ਦਿਨ ਬਾਅਦ ਉਹ ਇਕੱਲਾ ਹੀ ਦਵਾਈ ਲੈਣ ਵਾਸਤੇ ਆਇਆ। ਥੋੜ੍ਹੀ ਜਿਹੀ ਦਵਾਈ ਲੈ ਕੇ ਗਿਆ 5-4 ਹਜ਼ਾਰ ਰੁਪਏ ਦੀ ਮੇਰੇ ਕੋਲੋਂ, ਪਰ ਉਹਨੇ ਕਿਸੇ ਕੰਮ ਕਰਕੇ ਬਾਹਰ ਜਾਣਾ ਸੀ। ਉੱਥੇ ਬਾਹਰ ਕੰਮ ਵਾਸਤੇ ਗਿਆ ਹੋਇਆ ਤਾਂ ਉਹਨੂੰ ਉੱਥੇ ਰਾਤ ਨੂੰ ਹਨੇਰਾ ਹੋ ਜਾਂਦਾ ਹੈ, ਖੱਜਲ ਖੁਆਰੀ ਵੀ ਹੁੰਦੀ ਆ, ਕੋਈ ਦਾ ਗੱਡੀ ਦਾ ਪਾਰਟ ਖਰਾਬ ਸੀ, ਵਾਰ-ਵਾਰ ਰਿਪੇਅਰ ਕਰਨਾ ਪਿਆ। ਫਿਰ ਉਹ ਅੰਤ ਨੂੰ 9-10 ਵਜੇ ਘਰ ਜਦੋਂ ਵੜਿਆ, ਥੱਕਿਆ ਹੋਇਆ ਵੀ ਸੀ ਤੇ ਖੱਜਲ ਖੁਆਰ ਵੀ ਸੀ ਔਰ ਸਰੀਰ ਤੋਂ ਵੀ ਥੋੜ੍ਹਾ ਜਿਹਾ ਨਿੰਮੋ ਝੋਣਾ ਸੀ। ਜਦੋਂ ਮਾਤਾ ਨੇ ਘਰ ਆਏ ਨੂੰ ਦੇਖਿਆ ਤਾਂ ਮਾਤਾ ਨੇ ਉਹਦੇ ਆਂਦੇ ਸਾਰ ਉਹਨੂੰ ਪੁੱਛਿਆ, ਦਵਾਈ ਲਿਆਇਆ? ਉਹਨੇ ਕਹਿੰਦਾ ਹਾਂ, ਦਵਾਈ ਲਿਆਂਦੀ ਆ। ਕਹਿੰਦੀ ਕਿੱਥੇ ਆ? ਪਰ ਉਹ ਦਵਾਈ ਉਹਦੀ ਗੱਡੀ 'ਚ ਪਈ ਸੀ। ਤਾਂ ਮਾਤਾ ਨੇ ਇੱਕਦਮ ਉਹਦੇ ਗਲ ਪੈਣਾ ਸ਼ੁਰੂ ਕਰ ਦਿੱਤਾ, ਉਹਨੂੰ ਗਾਲਾਂ ਮੰਦਾ ਚੰਗਾ ਬੋਲਿਆ ਤੇ ਉਹ ਬੰਦਾ ਫਿਰ ਬੜਾ ਹਤਾਸ਼ ਹੋਇਆ, ਬੜਾ ਟੁੱਟਿਆ ਅੰਦਰੋਂ ਕਿ ਮੈਂ ਹੁਣ ਨਸ਼ਾ ਵੀ ਨਹੀਂ ਕਰ ਰਿਹਾ, ਫਿਰ ਵੀ ਮੇਰੀ ਮਾਂ ਮੈਨੂੰ ਗਾਲਾਂ ਕੱਢਦੀ ਹੈ ਜਾਂ ਮੈਨੂੰ ਮਾਰਦੀ ਹੈ ਜਾਂ ਮੈਨੂੰ ਝਿੜਕਦੀ ਹੈ।
ਬੰਦਾ ਕਹਿੰਦਾ ਮੇਰੇ ਕੋਲ ਗੱਡੀ ਹੋਵੇ, ਘਰ ਹੋਵੇ, ਠੀਕ ਆ, ਘਰ ਬਾਰ ਹੋਵੇ, ਸਭ ਕੁਝ ਹੋਵੇ, ਹਨਾ। ਸਾਡਾ ਦਿਨ ਚ 5-7 ਹਜ਼ਾਰ ਰੁਪਈਆ ਵੀ ਖਰਚ ਦੇਈਦਾ ਭੈਣ ਚੋ। ਇੰਨੇ ਦਾ ਕੋਈ ਚੋਦ ਦੀ ਜਿਹਨਾਂ ਦੀ ਲੱਖ 2 ਲੱਖ ਰੁਪਈਆ ਤਨਖਾਹ ਹੋਵੇ ਨਾ, ਉਹ ਵੀ 5-7 ਹਜ਼ਾਰ ਰੁਪਈਆ ਦਿਨ ਚ ਨਹੀਂ ਖਰਚਦੇ ਜਿੰਨੇ ਕੁ ਮੈਂ ਖਰਚਦਾ ਹੈ। ਇੰਨੀ ਆਸ਼ ਦੇ ਬਾਵਜੂਦ ਵੀ ਪੱਲੇ ਕੀ ਆ? ਸਿਰਫ ਰੋਣਾ। ਤੇ ਅਸਲੀ ਜਿਹੜਾ ਘਰ ਆ, ਅਸਲੀ ਘਰ ਆ ਜਿਹੜਾ, ਉੱਥੇ ਚੱਲਿਆ ਬਸ। ਦਿਲ ਤਾਂ ਕਰਦਾ ਉੱਥੇ ਪੱਕਾ ਹੀ ਉੱਥੇ ਰਹਿਣ ਲੱਗ ਗਿਆ। ਆ ਦੇਖ ਲਾ, ਅਸਲੀ ਘਰ ਚੱਲਿਆ ਮੈਂ ਹੁਣ, ਠੀਕ ਆ। ਆ ਲੈ, ਆ ਵੀ ਗੱਡੀ ਆਪਣੀ, ਉਹ ਘਰ ਆਪਣਾ ਭੈਣ ਚੋਦ, ਪਰ ਸਾਲਾ ਸਕੂਨ, ਸਕੂਨ ਕਿੱਥੇ ਆ? ਸਕੂਨ ਖਤਮ ਹੋ ਗਿਆ ਜ਼ਿੰਦਗੀ ਦੇ ਵਿੱਚ। ਰੱਬ ਨੂੰ ਬਹੁਤ ਅਰਦਾਸਾਂ ਬੇਨਤੀਆਂ ਕਰਦਾ, ਮੇਰੇ ਨਾਲ ਦੇ ਕਈ ਚਲੇ ਗਏ, ਮੈਨੂੰ ਪਤਾ ਨਹੀਂ ਕਾਹਤੇ ਰੱਖਿਆ ਹੋਇਆ। ਮੈਂ ਨਹੀਂ ਰਹਿਣਾ, ਨਹੀਂ ਰਹਿਣਾ, ਨਹੀਂ ਰਹਿਣਾ। ਇਹ ਜਨਮ ਮੌਤ ਸਾਰੀ ਉਹਦੇ ਹੱਥ ਦੇ ਵਿੱਚ ਆ, ਠੀਕ ਆ। ਬੰਦਾ ਆਪਣੇ ਨਾਲ ਮਰ ਵੀ ਨਹੀਂ ਸਕਦਾ ਹੈਗਾ। ਜੇ ਬੰਦਾ ਕਹੇ ਨਾ ਮੈਂ ਮਰਨਾ, ਨਹੀਂ ਮਰ ਸਕਦਾ, ਠੀਕ ਆ। ਆ ਲੈ, ਠੀਕ ਆ। ਮੈਂ ਤਾਂ ਕਹਿਣਾ ਵੀ ਪਰਮਾਤਮਾ ਕਹਿੰਦੇ ਸੋਨਾ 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 ਬਣਦਾ ਹੁੰਦਾ ਅੱਗ ਦੇ ਵਿੱਚ ਤਪ ਕੇ, ਹਨਾ। ਮੈਂ ਤਾਂ ਕਹਿਣਾ ਅੱਜ 5 ਕੁਆਂਟਲ, 4.75 ਕੁਆਂਟਲ ਲੱਕੜ ਹੁੰਦੀ ਹੈ, ਪਤਾ ਨਹੀਂ 5 ਕੁਆਂਟਲ, ਪਰ ਮੈਨੂੰ ਤਾਂ ਇੰਨੀ ਕੀ ਕਰਨੀ ਆ। ਸਾਲਾ ਜਿਉਣ ਨੂੰ ਜਮਾਂ ਹੀ ਦਿਲ ਨਹੀਂ ਕਰਦਾ, ਜਮਾਂ ਹੀ ਦਿਲ ਨਹੀਂ ਕਰਦਾ। ਹਾਏ ਹਾਏ ਹਾਏ, ਵਾਹਿਗੁਰੂ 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 ਪ੍ਰਮਾਤਮਾ, ਕਾਹਤੇ ਜਿਉਣਾ ਰੱਖਿਆ ਵਾਹਿਗੁਰੂ। ਆ ਗੁਰੂ ਘਰ ਆ, ਹੈਂ। ਬੰਦਾ ਸਾਰਾ ਕੁਝ ਕਰ ਕਰਾ ਕੇ, ਮੈਂ ਕਹਿੰਦਾ ਗੱਡੀ 'ਚ ਘੁੰਮ ਕੇ ਕਿੰਨੀ ਐਸ਼ ਕਰਦਾ। ਅਗਲਾ ਕਹਿੰਦਾ ਗੱਡੀ ਘੁੰਮਦਾ, ਪਤਾ ਨਹੀਂ ਕਿੰਨੇ ਐਸ਼ ਕਰਦਾ, ਕਿੰਨੇ ਕੁ ਕਰਦਾ, ਹਨਾ। ਤੇ ਆਹ ਅਸਲੀ ਘਰ ਆ, ਹੈਂ, ਜਿੱਥੇ ਆਉਣਾ ਆਪਾਂ ਨੇ। ਆਹ ਅਸਲੀ ਘਰ ਹੈ। ਭੈਣ ਚੋ, ਹੁਣ ਰੱਬਾ ਇੱਥੋਂ ਮੋੜੀ ਨਾ ਮੈਨੂੰ। ਆਹ ਕੀ ਹੋ ਗਿਆ? ਲੈ, ਇਹ ਸਾਲੇ ਹੌਰਨ ਚੱਲ ਪਏ, ਪਤਾ ਨਹੀਂ ਅਸਲੀ ਘਰ ਦੇ ਵਿੱਚ ਆਇਆ ਤਾਂ ਚੱਲਣ ਲੱਗ ਗਏ ਹਨਾ। ਗੱਡੀਆਂ ਕਾਰਾਂ ਨਾਲ ਸੁੱਖ ਮਿਲਦਾ। ਵਾਹਿਗੁਰੂ ਵਾਹਿਗੁਰੂ। ਆਹ ਅਸਲੀ ਘਰ ਆ। ਕੁੱਤਾ ਸਾਲਾ ਵਧੀਆ, ਤੂੰ ਵਧੀਆ ਸਾਡੇ ਨਾਲ ਤਾਂ ਸਾਲਿਆ ਜਿਹੜਾ ਰਹਿੰਦਾ ਉਰੇ। ਆਹ ਸ਼ਮਸ਼ਾਨ ਘਾਟ ਆਹ। ਬਸ ਰੱਬਾ ਇੱਥੋਂ ਚੱਕ ਲਾ ਉੱਪਰ, ਨਹੀਂ ਜਿਉਣਾ ਚਾਹੁੰਦਾ ਮੈਂ। ਉਰੀ ਪੈ ਜਾ ਸੀ ਭੈਣ ਦੀ ਆ ਗਿਆ ਹੁਣ ਦਿੱਲੀ ਕਰ। ਕਿਸੇ ਨੂੰ ਥੋੜਾ ਸੁੱਖ ਨਹੀਂ ਦਿੱਤਾ, ਕੋਈ ਲੈਣ ਨਹੀਂ, ਕੋਈ ਦੇਣ ਨਹੀਂ। ਆਹ ਸਿਵੇ ਵਾਲੀ ਜਗ੍ਹਾ ਪਈ ਆ ਹਨਾ। ਚਲੋ ਆ ਇੱਥੇ ਉਹ ਬੰਦੇ ਪਏ ਨੇ ਜਿਹੜੇ ਕਹਿੰਦੇ ਸੀ ਨਾ ਆ ਮੜੀਆਂ ਦੇ ਵਿੱਚ ਖੜਾ ਸੇਵਾ ਉਹ ਪਿਆ। ਕਈ ਬੰਦੇ ਇਹੋ ਜਿਹੇ ਕਹਿੰਦੇ ਹੋਣੇ ਨੇ ਵੀ ਸਾਤੋਂ ਬਗੈਰ ਭੈਣ ਚੋ ਆਹ ਕੰਮ ਨਹੀਂ ਹੋਣਾ, ਸਾਤੋਂ ਬਗੈਰ ਉਹ ਨਹੀਂ ਹੋਣਾ। ਆ ਪਏ ਨੇ ਤੋਂ ਦੁਨੀਆ ਚੱਲ ਰਹੀ ਹੈ ਬਾਹਰ ਸਾਰੀ ਓਕਣੇ ਹਨਾ। ਉਹ ਲੈ ਜਾ ਯਾਰ, ਲੈ ਜਾ, ਭੈਣ ਚੋ ਕਾਹਦੇ ਰੱਖਿਆ ਹੋਇਆ। ਮੈਂ ਨਹੀਂ ਰਹਿਣਾ ਹੈਗਾ, ਮੈਨੂੰ ਲੈ ਕੇ ਜਾ। ਕੀ ਦਿਖਾਉਣਾ ਮੈਨੂੰ, ਕੀ ਦਿਖਾਉਣਾ ਅੱਜ ਹੈ? ਹਾਏ ਹਾਏ, ਆਹ ਤਾਂ ਕੋਈ ਆਪਣਾ ਭੋਗ ਕੇ ਚਲੇ ਗਿਆ ਉੱਤੇ ਆ ਪਤਾ ਲੈ ਦੱਸ ਆਹ ਬਣ ਜਾਂਦਾ ਮਿੱਟੀ ਬਸ। ਆਹ ਇੰਨੀ ਕੁ ਬੰਦੇ ਦੀ ਉਹ ਆ ਔਕਾਤ। ਭੈਣ ਚੋ ਰੌਲਾ ਪਈ ਜਾਂਦਾ ਮੈਂ।
ਕਿਉਂਕਿ ਜਿਹੜੇ ਵੀ ਬੰਦੇ ਚਿੱਟੇ ਦੀ ਐਡਿਕਸ਼ਨ 'ਚ ਹੁੰਦੇ ਨੇ, ਬੜੇ ਇਮੋਸ਼ਨਲ ਹੁੰਦੇ ਆ। ਇਹ ਕਿਸੇ ਦਾ ਗੁੱਸਾ ਨਹੀਂ ਬਰਦਾਸ਼ਤ ਕਰਦੇ। ਕਿਸੇ ਦੀ ਗੱਲ, ਭਾਵੇਂ ਪਤਨੀ ਦੀ ਹੈ, ਭਾਵੇਂ ਬੱਚਿਆਂ ਦੀ ਹੈ, ਭਾਵੇਂ ਕਿਸੇ ਵੀ ਮਾਂ-ਬਾਪ ਦੀ ਹੈ, ਕਿਸੇ ਦੀ ਵੀ ਗੱਲ ਬਰਦਾਸ਼ਤ ਨਹੀਂ ਕਰਦੇ। ਕਈ ਵਾਰੀ ਮੇਰੀ ਗੱਲ ਨੂੰ ਵੀ ਉਹ ਟੌਂਚ ਸਮਝ ਜਾਂਦੇ ਆ ਜਾਂ ਥੋੜ੍ਹਾ ਜਿਹਾ ਫੀਲ ਕਰ ਜਾਂਦੇ ਆ ਕਿ ਹਾਂ, ਮੈਨੂੰ ਡਾਕਟਰ ਨੇ ਇਹ ਕਿਹਾ। ਸੋ ਕਹਿਣ ਤੋਂ ਮੁਰਾਦ ਉਹ ਬੰਦਾ ਦੁਬਾਰਾ ਫਿਰ ਗੁੱਸੇ 'ਚ ਆ ਜਾਂਦਾ ਹੈ, ਬੁੱਬਾਂ ਮਾਰ ਮਾਰ ਕੇ ਰੋਂਦਾ ਹੈ, ਗੱਡੀ ਚੱਕਦਾ ਹੈ, ਘਰੋਂ ਮਰਨ ਵਾਸਤੇ ਨਿਕਲ ਜਾਂਦਾ ਹੈ। ਮਰਨਾ ਜੰਮਣਾ ਹੁਕਮ ਹੈ, ਪਰਮੇਸ਼ਰ ਦੀ ਖੇਡ ਹੈ ਸਾਰੀ ਹੋਈ। ਜੀਵਨ ਜ਼ੋਰ ਨਾ ਮਰਨ ਜ਼ੋਰ, ਹੈ ਨਾ? ਸਾਡਾ ਇਹਦੇ ਤੇ ਜ਼ੋਰ ਨਹੀਂ ਚੱਲਦਾ, ਨਾ ਜੀਵਨ ਤੇ ਨਾ ਮਰਨ ਤੇ। ਪਰ ਬੰਦਾ ਕਰਦਾ ਕੀ ਹੈ? ਆਫਟਰ ਆਲ ਜਦੋਂ ਦੁਖੀ ਹੁੰਦਾ ਹੈ ਆਪਣਿਆਂ ਕੋਲੋਂ, ਤਾਂ ਉਹ ਸੁਸਾਈਡ ਦਾ ਰਸਤਾ ਹੀ ਲੱਭਦਾ ਹੈ। ਉਹ ਮਰੀਜ਼ ਗੱਡੀ ਚੁੱਕਦਾ ਹੈ, ਕਹਿੰਦਾ ਦੇਖੋ ਜੀ, ਮੇਰੇ ਕੋਲ ਗੱਡੀਆਂ ਵੀ ਨੇ, ਕਾਰਾਂ ਵੀ ਨੇ, ਕਾਰੋਬਾਰ ਵੀ ਹੈ ਔਰ 5-7 ਹਜ਼ਾਰ ਤਾਂ ਮੈਂ ਰੋਜ਼ ਖਰਚਾ ਆਪਣੇ ਤੇ ਆਪਣੇ ਸਰੀਰ ਤੇ ਕਰਦਾ, ਭਾਵ ਕਿ ਨਸ਼ਾ ਕਰ ਲੈਂਦਾ।
ਪਰ ਕਹਿੰਦੇ ਫਿਰ ਵੀ ਸੁੱਖ ਕਿੱਥੇ ਹੈ, ਸਕੂਨ ਕਿੱਥੇ ਹੈ? ਕਹਿੰਦੇ ਮੇਰੀ ਰੂਹ ਨੂੰ ਸਕੂਨ ਨਹੀਂ। ਰੋਂਦਾ ਬੋਬਾਂ ਮਾਰਦਾ ਹੈ। ਤੁਹਾਨੂੰ ਕੁਛ ਕੁਛ ਵੀਡੀਓ ਕਲਿੱਪ ਦਿਖਾਵਾਂਗੇ ਅਸੀਂ, ਤਾਂ ਕਿ ਕੋਈ ਬੰਦਾ ਪਛਾਣ ਵੀ ਨਾ ਸਕੇ ਉਹਨੂੰ ਵਿਚਾਰੇ ਨੂੰ ਵੀ ਇਹ ਉਹੀ ਬੰਦਾ ਹੈ। ਉਹ ਗੱਡੀ ਚੁੱਕਦਾ ਹੈ, ਰੋਂਦਾ ਹੋਇਆ ਘਰੋਂ ਨਿਕਲਦਾ ਹੈ ਕਿ ਮੈਂ ਅੱਜ ਸੱਚ ਘਰ ਚੱਲਿਆ, ਭਾਵ ਕਿ ਮੈਂ ਮਰਨ ਚੱਲਿਆ, ਸ਼ਮਸ਼ਾਨ ਘਾਟ ਘਰ ਚੱਲਿਆ। ਔਰ ਉਹ ਬੰਦਾ ਸ਼ਮਸ਼ਾਨ ਘਾਟ ਚਲਿਆ ਵੀ ਜਾਂਦਾ ਹੈ, ਪਰ ਮਰਿਆ ਕਿੱਥੇ ਜਾਂਦਾ ਹੈ? ਉੱਥੇ ਜਿਹੜੇ ਬੈਠੇ ਹੁੰਦੇ ਆ ਫੇਰ ਮੁਰਦਿਆਂ ਦੀ ਸਾਂਭ ਸੰਭਾਲ ਕਰਨ ਵਾਸਤੇ, ਉਹ ਬੈਠੇ ਬੜੇ ਮਜ਼ੇ 'ਚ ਦਾਰੂ ਪੀਂਦੇ ਹੁੰਦੇ ਆ। ਉਹਨਾਂ ਕੋਲ ਜਾ ਕੇ ਆਪਣਾ ਹਾਲ ਦੁੱਖ ਦੱਸਦਾ ਹੈ, ਤਾਂ ਉਹ ਵੀ ਕਹਿੰਦੇ ਵੀ ਹਾਂ ਤੂੰ ਬਹੁਤ ਦੁਖੀ ਹੈ, ਕੋਈ ਗੱਲ ਨਹੀਂ, ਆ ਜਾ ਸਾਡੇ ਕੋਲ ਆ ਜਾ ਤੇ ਤੈਨੂੰ ਸੁੱਖ ਦਈਏ, ਭਾਵ ਕਿ ਤੈਨੂੰ ਨਸ਼ਾ ਦਈਏ। ਪਰ ਨਸ਼ੇ ਦੇ ਨਾਲ ਸੁੱਖ ਕਿੱਥੇ ਮਿਲ ਸਕਦਾ ਹੈ? ਸੋ ਸਕੂਨ ਦੀ ਭਾਲ ਦੇ ਵਿੱਚ ਜਦੋਂ ਅਸੀਂ ਲੱਗੇ ਤਾਂ ਰਹਿੰਦੇ ਹਾਂ ਵੀ ਸਾਨੂੰ ਕਿਤੋਂ ਸੁੱਖ ਮਿਲੇ, ਸਕੂਨ ਮਿਲੇ। ਦੋਸਤੋ, ਇਹ ਸਕੂਨ ਸਾਨੂੰ ਕਿਸੇ ਵੀ ਰਿਸ਼ਤੇ ਚੋਂ ਨਹੀਂ ਮਿਲਣਾ, ਕਿਸੇ ਵੀ ਨਸ਼ੇ ਚੋਂ ਨਹੀਂ ਮਿਲਣਾ, ਇਹ ਸਾਡੇ ਅੰਦਰੋਂ ਮਿਲਣਾ ਹੈ। ਉਹਦੀ ਖੋਜ ਸਾਨੂੰ ਆਪ ਕਰਨੀ ਪੈਣੀ ਹੈ। ਜਦੋਂ ਅਸੀਂ ਗਲਤ ਆਦਤਾਂ ਦਾ ਸ਼ਿਕਾਰ ਹੋ ਜਾਂਦੇ ਹਾਂ, ਫਿਰ ਭਾਵੇਂ ਸਾਡੇ ਕੋਲ ਜਿੱਡੀ ਮਰਜ਼ੀ ਕੋਠੀ ਹੋਵੇ, ਜਿੱਡੀ ਮਰਜ਼ੀ ਵੱਡੀ ਗੱਡੀ ਹੋਵੇ, ਜਿੱਡਾ ਮਰਜ਼ੀ ਵੱਡਾ ਸਾਡਾ ਪਰਿਵਾਰ ਹੋਵੇ, ਜਿੰਨੀ ਮਰਜ਼ੀ ਸਾਡੇ ਕੋਲ ਪੈਸਾ ਧਨ ਦੌਲਤ ਹੋਵੇ, ਇਹ ਸਾਨੂੰ ਸੁੱਖ ਨਹੀਂ ਦੇ ਸਕਦਾ ਜਦੋਂ ਤੱਕ ਅਸੀਂ ਸਰੀਰਕ ਤੌਰ ਤੇ ਸੁਖੀ ਨਹੀਂ ਹੁੰਦੇ। ਤੋ ਜੇ ਕਿਸੇ ਨੇ ਸੁੱਖ ਲੈਣਾ ਤਾਂ ਉਹ ਆਪਣੇ ਸਰੀਰ ਦੀ, ਆਪਣੇ ਸਵਾਸਾਂ ਦੀ, ਆਪਣੇ ਸਮੇਂ ਦੀ ਸੰਭਾਲ ਕਰੇ। ਜਿਹੜਾ ਬੰਦਾ ਆਪਣੇ ਸਰੀਰ ਨੂੰ ਸੰਭਾਲ ਲੈਂਦਾ ਹੈ, ਉਹ ਸੁੱਖ ਵੀ ਲੈ ਸਕਦਾ ਹੈ, ਸਵਾਦ ਵੀ ਲੈ ਸਕਦਾ। ਮੈਂ ਅਕਸਰ ਹੀ ਕਹਿੰਦਾ ਹੁੰਦਾ ਕਿ ਸਵਾਦ ਲੈਣ ਵਾਸਤੇ ਸਾਨੂੰ ਸਰੀਰ ਦੀ ਲੋੜ ਹੈ, ਨਾ ਕਿ ਕਿਸੇ ਨਸ਼ੇ ਦੀ ਲੋੜ ਹੈ। ਸੋ ਮੈਨੂੰ ਲੱਗਦਾ ਆਪ ਜੀ ਨੂੰ ਇਹ ਵਿਚਾਰ ਚੰਗੇ ਲੱਗੇ ਹੋਣਗੇ। ਵੀਡੀਓ ਸਾਂਝੀ ਵੀ ਕਰਿਓ, ਕਮੈਂਟ ਵੀ ਕਰਿਓ। ਜੇ ਤੁਹਾਡਾ ਵੀ ਕੋਈ ਇਸ ਤਰ੍ਹਾਂ ਦਾ ਕੋਈ ਰਿਸ਼ਤੇਦਾਰ, ਦੋਸਤ, ਮਿੱਤਰ ਕੋਈ ਇਸ ਤਰ੍ਹਾਂ ਦੁਖੀ ਹੈ ਨਸ਼ਿਆਂ ਦੇ ਕਾਰਨ ਕਰਕੇ ਜਾਂ ਕਿਸੇ ਵੀ ਕਾਰਨ ਕਰਕੇ, ਤਾਂ ਉਹਨੂੰ ਸੰਭਾਲਣਾ ਹੈ, ਯਤਨ ਕਰਨਾ, ਆਪਾਂ ਉਹਦਾ ਇਲਾਜ ਕਰੀਏ। ਸਾਡੇ ਕੋਲ ਆਯੁਰਵੈਦਿਕ ਦਵਾਈਆਂ ਦੇ ਵਿੱਚ ਬਹੁਤ ਵਧੀਆ ਇਲਾਜ ਹੈ। ਹੁਣ ਉਹ ਵੀਰ ਦੁਬਾਰਾ, ਉਹਦੀ ਮਾਂ ਪਰਸੋਂ ਚੌਥੇ ਆਈ ਸੀ ਦਵਾਈ ਲੈਣ ਵਾਸਤੇ, ਬੜਾ ਸੋਹਣਾ ਠੀਕ ਠਾਕ ਹੈ, ਆਪਣੇ ਘਰ ਦੇ ਵਿੱਚ ਰਹਿ ਰਿਹਾ, ਬੜਾ ਵਧੀਆ ਹੈ। ਇਹਨਾਂ ਨੂੰ ਸੰਭਾਲਣ ਵਾਸਤੇ ਵੀ ਸਾਨੂੰ ਸਿੱਖਣ ਦੀ ਜ਼ਰੂਰਤ ਪੈਂਦੀ ਆ, ਤਾਂ ਕਿ ਅਸੀਂ ਇਹਨਾਂ ਦੀ ਸੰਭਾਲ ਕਰ ਸਕੀਏ, ਇਹਨਾਂ ਨੂੰ ਸਹੀ ਰਸਤੇ ਤੇ ਲਿਆ ਸਕੀਏ ਤੇ ਸਾਡੀ ਨੌਜਵਾਨ ਪੀੜ੍ਹੀ ਆ ਉਹ ਬਚ ਸਕੇ। ਅੱਜ ਲਈ ਇੰਨਾ ਕੁ ਹੀ। ਅਗਲੀ ਵੀਡੀਓ ਦੇ ਵਿੱਚ ਹੋਰ ਕੋਈ ਇਸ ਤਰ੍ਹਾਂ ਦੀ ਸਟੋਰੀ ਤੁਹਾਡੇ ਨਾਲ ਸਾਂਝੀ ਕਰਾਂਗੇ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ, ਲਾਈਕ ਕਰਨਾ, ਕਮੈਂਟ ਕਰਨਾ ਤੇ ਜੇ ਤੁਸੀਂ ਕਿਸੇ ਵੀ ਤਰ੍ਹਾਂ ਦੀ ਕੋਈ ਸਿਹਤ ਸੰਬੰਧੀ ਕੋਈ ਜਾਣਕਾਰੀ ਚਾਹੁੰਦੇ ਹੋ ਤਾਂ ਉਹ ਵੀ ਤੁਸੀਂ ਸਾਨੂੰ ਆਪਣੀ ਰਿਕੁਆਇਰਮੈਂਟ ਦੱਸ ਸਕਦੇ ਹੋ, ਅਸੀਂ ਉਹਦੇ ਤੇ ਵੀ ਬੋਲਣ ਦੀ ਕੋਸ਼ਿਸ਼ ਕਰਾਂਗੇ। ਧੰਨਵਾਦ, ਰੱਬ ਰਾਖਾ।